ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਖੁਦਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਅੱਜ ਦਾ ਦਿਨ ਸਭਨਾਂ ਲਈ ਖੁਸ਼ੀਆਂ ਭਰਿਆ ਹੋਵੇ। ਆਮੀਨ। ਅੱਜ ਅਸੀਂ ਪਰਮੇਸ਼ਰ ਦੇ ਪਾਕ ਕਲਾਮ 'ਚ ਸਿੱਖਾਂਗੇ ਕਿ ਅੰਨਾ ਅੰਨੇ ਨੂੰ ਰਾਹ ਨਹੀਂ ਪਾ ਸਕਦਾ, ਦੋਨੇ ਟੋਏ ਵਿੱਚ ਡਿੱਗ ਪੈਣਗੇ। ਇਹ ਪ੍ਰਭੂ ਯੀਸ਼ੂ ਮਸੀਹ ਦਾ ਕਹਿਣਾ ਹੈ ਔਰ ਸਮਝਣਾ ਹੀ ਸਾਡਾ ਕੰਮ ਹੈ ਵੀ ਅੰਨਾ ਕੌਣ ਹੈ ਔਰ ਅਸੀਂ ਅੰਨੇ ਦੇ ਨਾਲ ਨਹੀਂ ਤੁਰਨਾ। ਅਸੀਂ ਪਹਿਲੇ ਇਸ ਆਇਤ ਨੂੰ ਪੜ੍ਹਾਂਗੇ ਪਰਮੇਸ਼ਰ ਦੇ ਪਾਕ ਕਲਾਮ 'ਚੋਂ, ਫਿਰ ਅਸੀਂ ਉੱਤੇ ਵਿਚਾਰ ਕਰਾਂਗੇ ਔਰ ਖੁਦਾ ਦੇ ਕਲਾਮ ਨੂੰ ਸਿੱਖਾਂਗੇ। ਮੱਤੀ ਰਸੂਲ ਦੀ ਇੰਜੀਲ, ਉਸ ਦਾ 15 ਬਾਬ, ਉਸ ਦੀ 13 ਆਇਤ ਤੋਂ ਪੜ੍ਹਾਂਗੇ ਪਰਮੇਸ਼ਰ ਦੇ ਪਾਕ ਕਲਾਮ ਨੂੰ। ਉਹਨੇ ਉੱਤਰ ਦਿੱਤਾ ਬਈ ਹਰ ਇੱਕ ਬੂਟਾ ਜੋ ਮੇਰੇ ਸਵਰਗੀ ਪਿਤਾ ਨੇ ਨਹੀਂ ਲਾਇਆ, ਉਹ ਜੜ੍ਹੋਂ ਪੁੱਟਿਆ ਜਾਵੇਗਾ। ਉਹਨਾਂ ਨੂੰ ਜਾਣ ਲਵੋ, ਉਹ ਅੰਨੇ ਆਗੂ ਹਨ ਅਤੇ ਜੇ ਅੰਨਾ ਅੰਨੇ ਦਾ ਆਗੂ ਹੋਵੇ ਤਾਂ ਦੋਵੇਂ ਟੋਏ ਵਿੱਚ ਡਿੱਗ ਪੈਣਗੇ। ਯੀਸ਼ੂ ਮਸੀਹ ਨੇ ਇਹ ਗੱਲ ਬੋਲੀ ਹੈ ਔਰ ਅਸੀਂ ਇਸ ਤੇ ਧਿਆਨ ਕਰਨਾ ਹੈ ਔਰ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਖੁਦਾਵੰਦ ਦਾ ਕਲਾਮ ਕੀ ਕਹਿੰਦਾ ਹੈ। ਅੰਨਾ ਅੰਨੇ ਦਾ ਆਗੂ ਹੋਏਗਾ, ਦੋਨੇ ਟੋਏ ਵਿੱਚ ਡਿੱਗ ਪੈਣਗੇ। ਅਸੀਂ ਅੱਜ ਦੇਖਦੇ ਹਾਂ ਕਿ ਅਸੀਂ ਆਪਣੇ ਆਪ ਨੂੰ ਸਮਝ ਚੁੱਕੇ ਹਾਂ। ਪਹਿਲੇ ਅਸੀਂ ਆਪਣੇ ਆਪ ਨੂੰ ਸਮਝਣਾ ਵਾ ਕਿ ਮੈਂ ਖੁਦਾ ਦਾ ਖਾਦਮ ਹਾਂ, ਮੈਂ ਚੁਣਿਆ ਹੋਇਆ ਵਾਂ। ਔਰ ਖੁਦਾ ਦੇ ਕਲਾਮ 'ਚ ਲਿਖਿਆ, ਜਿਹੜਾ ਯੂਹੰਨਾ ਦੇ ਖਤ 'ਚ ਲਿਖਿਆ ਹੈ, ਜਿਹੜਾ ਮੇਥੋਂ ਜੰਮਦਾ ਹੈ, ਤੀਸਰੇ ਅਧਿਆਇ 'ਚ, ਉਹ ਪਾਪ ਨਹੀਂ ਕਰ ਸਕਦਾ, ਕਿਉਂਕਿ ਮੇਰਾ ਬੀਜ ਉਹਦੇ ਵਿੱਚ ਰਹਿੰਦਾ ਹੈ। ਔਰ ਜਦ ਅਸੀਂ ਪਰਮੇਸ਼ਰ ਦੇ ਪਾਕ ਕਲਾਮ ਨੂੰ ਆਪਣੇ ਅੰਦਰ ਰੱਖਦੇ ਹਾਂ ਔਰ ਪ੍ਰਭੂ ਵੱਲੋਂ ਜੰਮੇ ਹੋਏ ਹਾਂ, ਜਿਹੜੇ ਪ੍ਰਭੂ ਵੱਲੋਂ ਜੰਮੇ ਸੀ ਨਾ, ਕੁਝ ਲੋਕ ਯੂਸਫ ਦੀ ਉਦਾਹਰਨਾਂ ਦੇ ਰਹੇ ਸੀ। ਯੂਸਫ ਖੁਦਾ ਦਾ ਖਾਦਮ, ਉਹ ਚੌਥਾ ਨਬੀ ਸੀ। ਪਹਿਲਾਂ ਉਹਦਾ ਦਾਦਾ ਨਬੀ, ਪਰਦਾਦਾ, ਫਿਰ ਉਹਦਾ ਦਾਦਾ, ਫਿਰ ਉਹਦਾ ਪਿਤਾ ਵੀ ਨਬੀ ਸੀ ਔਰ ਚੌਥਾ ਨਬੀ ਉਹ ਖੁਦ ਸੀ। ਔਰ ਉਸਨੇ ਇਸ ਗੱਲ ਤੇ ਜੈ ਪਾਈ ਔਰ ਇਤਿਹਾਸ ਗਵਾਹ ਹੈ ਔਰ ਦੁਨੀਆ ਉਹਦੇ ਨਾਲ ਰਹਿਣ ਵਾਲੇ ਵੀ ਗਵਾਹ ਹੈ। ਅੱਜ ਸਾਡੇ ਨਜ਼ਦੀਕ ਜੋ ਵੀ ਰਹੇਗਾ, ਉਹ ਸਾਡੀ ਈਸਾਈ ਨੂੰ ਵੀ ਜਾਣੇਗਾ ਔਰ ਗੰਦਗੀ ਨੂੰ ਵੀ ਜਾਣੇਗਾ। ਅਗਰ ਸਾਡੇ 'ਚ ਗੰਦਗੀ ਹੈ ਹੀ ਨਹੀਂ, ਤਾਂ ਯੀਸ਼ੂ ਮਸੀਹ ਕਹਿੰਦਾ, ਜਦ ਤੂੰ ਭਲਾਈ ਕਰਨ 'ਚ ਤਕੜਾ ਹੈ ਤਾਂ ਕੌਣ ਤੇਰੇ ਨਾਲ ਬੁਰਾਈ ਕਰ ਸਕਦਾ ਹੈ? ਯੂਸਫ ਦੇ ਨਾਲ ਅਗਰ ਬੁਰਾਈ ਕੀਤੀ ਵੀ, ਤਾਂ ਉਹ ਉਸੇ ਦੇਸ਼ ਦਾ ਰਾਜਾ ਬਣਿਆ। ਔਰ ਜਦ ਕੋਈ ਸਾਡੇ ਨਾਲ ਕਰੇਗਾ ਤਾਂ ਸਮਝ ਲਓ ਵੀ ਤੁਹਾਡੀ ਤਰੱਕੀ ਦੇ ਦਿਨ ਆ, ਅਸੀਂ ਨਿਰਦੋਸ਼ ਹਾਂ ਤਾਂ ਸਾਡੀ ਤਰੱਕੀ ਦੇ ਦਿਨ ਆ, ਸਾਡੀ ਬਰਬਾਦੀ ਦੇ ਦਿਨ ਨਹੀਂ ਆ। ਔਰ ਇਹ ਦਾਅਵਾ ਕਰਦਾ ਹੈ, ਜਿਹੜਾ ਬੂਟਾ ਖੁਦਾ ਵੱਲੋਂ ਨਹੀਂ ਲੱਗਾ ਹੋਇਆ, ਉਹ ਜੜ੍ਹੋਂ ਪੁੱਟਿਆ ਜਾਵੇ।
ਸੋ ਕਲਾਮ ਨੂੰ ਜਾਣਨਾ ਹੈ, ਕਲਾਮ ਨੂੰ ਸਮਝਣਾ ਹੈ। ਮੱਤੀ ਦੇ ਵਿੱਚ ਲਿਖਿਆ ਹੋਇਆ ਹੈ, 10 ਬਾਬ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਕੀ ਕਿਹਾ ਹੈ। ਪ੍ਰਭੂ ਯੀਸ਼ੂ ਮਸੀਹ ਇਹ ਗੱਲ ਕਹਿੰਦੇ ਹਨ ਕਿ ਮੁਫਤ ਦਿੱਤਾ ਹੈ, ਮੁਫਤ ਹੀ ਦਿਓ। ਰੋਗੀਆਂ ਨੂੰ ਚੰਗਾ ਕਰੋ, ਮੁਰਦਿਆਂ ਨੂੰ ਜਿਵਾਲੋ, ਕੋਹੜੀਆਂ ਨੂੰ ਸ਼ੁੱਧ ਕਰੋ, ਭੂਤਾਂ ਨੂੰ ਕੱਢੋ। ਮੁਫਤ ਦਿੱਤਾ ਲਿਆ ਹੈ, ਮੁਫਤ ਹੀ ਦਿਓ। ਜਿਹੜੇ ਮੁੱਲ ਵੇਚਦੇ ਹਨ, ਇੱਕ ਹੀ ਬੰਦੇ ਨੇ ਯਿਸੂ ਨੂੰ ਵੇਚਿਆ ਸੀ, ਤੇ ਇਤਿਹਾਸ ਵਿੱਚ ਕਿਵੇਂ ਲਿਖਿਆ ਕਿ ਸਰਾਫਤ ਹੋਇਆ, ਲਹੂ ਵੇਚਿਆ। ਅਸੀਂ ਲਹੂ ਵੇਚਦੇ ਹਾਂ। ਅਸੀਂ ਕੀ ਖੁਦਾ ਦੇ ਖਾਦਮ ਹਾਂ? ਖੁਦਾ ਦਾ ਕਲਾਮ ਕੀ ਕਹਿੰਦਾ? ਮੁਫਤ ਦਿੱਤਾ, ਮੁਫਤ ਦਿਓ। ਕਹਿੰਦਾ ਮਜ਼ਦੂਰ ਆਪਣੀ ਮਜ਼ਦੂਰੀ ਦਾ ਹੱਕਦਾਰ ਹੈ। ਜੋ ਕੁਝ ਸਾਨੂੰ ਚਾਹੀਦਾ ਨਾ, ਪਰਮੇਸ਼ਵਰ ਸਾਡੇ ਮੰਗਣ ਤੋਂ ਪਹਿਲੇ ਜਾਣਦਾ ਹੈ। ਲੋਕਾਂ ਨੂੰ ਵਿਸ਼ਵਾਸ ਦੇਣਾ, ਆਪਣੇ ਕੋਲੋਂ ਚੌਗੁਣਾ ਵਿਸ਼ਵਾਸ। ਅੱਜ ਜੇ ਅਸੀਂ ਪ੍ਰਭੂ ਦੇ ਲੋਕਾਂ ਤੇ ਆਜ਼ਾਦੀ ਨਾਲ ਚੱਲੀਏ, ਮੈਂ ਕਹਿੰਦਾ ਦਾਅਵਾ ਪ੍ਰਭੂ ਦੇ ਲੋਕ ਦੱਸਦੇ ਆ ਔਰ ਹੈਗੇ ਇੰਨੇ ਜ਼ਿਆਦਾ ਮਤਲਬ ਪਰੇਸ਼ਾਨ ਹੈ ਕਿ ਪਤਾ ਹੀ ਨਹੀਂ ਵੀ ਕੌਣ ਸਾਡੇ ਨਾਲ ਦੁਸ਼ਮਣੀ ਕਮਾ ਲੇਗਾ। ਪ੍ਰਭੂ ਦਾ ਕਲਾਮ ਕਹਿੰਦਾ ਹੈ, ਜੇ ਤੂੰ ਭਲਾਈ ਕਰਨ 'ਚ ਤਗੜਾ ਹੈ ਤਾਂ ਕੌਣ ਤੇਰੇ ਨਾਲ ਬੁਰਾਈ ਕਰ ਸਕਦਾ ਹੈ? ਸੋ ਸਾਡੇ ਨਾਲ ਕੌਣ ਬੁਰਾਈ ਕਰੇਗਾ? ਖੁਦਾ ਦਾ ਵਚਨ ਦਾਅਵਾ ਕਰਦਾ ਹੈ। ਪਰਮੇਸ਼ਰ ਦੇ ਪਾਕ ਕਲਾਮ 'ਚ, ਬਿਵਸਥਾ ਸਾਰ 'ਚ ਲਿਖਿਆ ਹੋਇਆ ਹੈ ਕਿ ਖੁਦਾ ਦਾ ਕਲਾਮ ਕੀ ਕਹਿੰਦਾ ਹੈ। ਬਿਵਸਥਾ ਸਾਰ 28 ਦੇ ਵਿੱਚ ਬੜੇ ਸ਼ਬਦ, ਕੜਰੇ ਸ਼ਬਦਾਂ ਦੇ ਵਿੱਚ ਪਰਮੇਸ਼ਵਰ ਆਪਣੇ ਵਚਨ ਦਾ ਦਾਅਵਾ ਕਰਦਾ ਹੈ। ਤੇ ਉਹ ਕਹਿੰਦਾ, ਪਰਮੇਸ਼ਰ ਦੇ ਮੂੰਹ ਚੋਂ ਨਿਕਲਿਆ ਹੋਇਆ ਵਚਨ ਕੋਈ ਅਧੂਰਾ ਨਹੀਂ ਹੈ, ਸ਼ਕਤੀਸ਼ਾਲੀ ਹੈ। 28 ਬਾਬ 'ਚ ਲਿਖਿਆ ਹੈ, ਤਾਂ ਐਉਂ ਹੋਵੇਗਾ ਜੇ ਤੁਸੀਂ ਯਾਹਵਾ ਆਪਣੇ ਪਰਮੇਸ਼ਰ ਦੀ ਆਵਾਜ਼ ਮਨ ਲਾ ਕੇ ਸੁਣੋ ਤੇ ਸਾਰੇ ਹੁਕਮਾਂ ਦੀ ਪਾਲਣਾ ਕਰੋ, ਕਰਕੇ ਪੂਰਾ ਕਰੋ, ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਉੱਚਾ ਕਰੇਗਾ। ਇਹ ਵਚਨ ਅਧੂਰਾ ਨਹੀਂ ਹੈ, ਇਹ ਵਚਨ ਅਟਲ ਹੈ। ਸੋ ਅਸੀਂ ਦੇਖਣਾ ਹੈ ਪਰਮੇਸ਼ਰ ਦੇ ਪਾਕ ਕਲਾਮ ਦੇ ਅਨੁਸਾਰ ਕਿ ਸਾਡੀ ਜ਼ਿੰਦਗੀ ਜਿਹੜੀ ਹੈ ਖੁਦਾ ਦੇ ਕਲਾਮ ਦੇ ਅਨੁਸਾਰ ਹੈ ਕਿ ਕਲਾਮ ਚੋਂ ਬਾਹਰ ਹੈ। ਮੁਫਤ ਦਿੱਤਾ, ਮੁਫਤ ਹੀ ਦਿਓ। ਕੀ ਅਸੀਂ ਮੁਫਤ ਦੇ ਰਹੇ ਹਾਂ? ਸਾਰੇ ਜਗਤ ਨੂੰ ਕਮਾਵੇਂ ਤੇ ਆਪਣੀ ਜਾਨ ਦਾ ਨਾਸ਼ ਕਰੇ ਤਾਂ ਕੀ ਫਾਇਦਾ? ਯੀਸ਼ੂ ਮਸੀਹ ਬੋਲਦੇ ਹਨ। ਯੀਸ਼ੂ ਮਸੀਹ ਨੇ ਆਪਣੇ ਸ਼ਾਗਿਰਦਾਂ ਨੂੰ ਜਦੋਂ ਕਹਿੰਦੇ, ਮਗਰ ਤੇਰੇ ਆਉਣਾ ਚਾਹੁੰਦਾ ਹਾਂ, ਔਰ ਯੀਸ਼ੂ ਨੇ ਕਿਹਾ, ਅਸਮਾਨ ਦੇ ਪੰਛੀਆਂ ਕੋਲ ਆਲ੍ਹਣੇ ਹਨ, ਕ੍ਰਿਸਨਾ ਕੋਲ, ਮਨੁੱਖ ਕੋ ਸਿਰ ਧਰਨ ਨੂੰ ਜਗ੍ਹਾ ਨਹੀਂ ਹੈ, ਮੈਂ ਤੁਹਾਨੂੰ ਕਿੱਥੇ ਲੈ ਕੇ ਜਾਵਾਂ? ਸੋ ਪ੍ਰਭੂ ਯੀਸ਼ੂ ਮਸੀਹ ਦੇ ਮਗਰ ਉਹੀ ਗਏ ਜਿਨ੍ਹਾਂ ਨੇ ਇਹਨਾਂ ਸਾਰੀ ਚੀਜ਼ਾਂ ਨੂੰ ਇਨਕਾਰ ਦਿੱਤਾ। ਪਰ ਅਸੀਂ ਜਿਹੜੇ ਹਾਂ, ਅਸੀਂ ਕੀ ਕਰ ਰਹੇ ਹਾਂ?
ਅਸੀਂ ਲੋਕਾਂ ਨੂੰ ਇੰਨਾ ਜ਼ਬਰਦਸਤ ਗੁੰਮਰਾਹ ਕਰ ਰਹੇ ਹਾਂ ਵੀ ਮੋਬਾਈਲ ਤਾਂ, LCDਆਂ ਤਾਂ ਸਭਨਾਂ ਦੇ ਘਰਾਂ ਦੇ ਵਿੱਚ ਹੀ ਹੈਗੀਆਂ ਹਨ, ਤੇ ਅਸੀਂ ਬਣਾ ਬਣਾ ਕੇ ਡੇਰੇ ਤੰਬੂ ਵਲ ਕੇ ਤੇ ਕਹਿੰਦੇ ਉੱਥੇ ਆ ਕੇ ਸਾਡੇ ਕੋਲ ਨਾ LCD ਤੇ ਕਲਾਮ ਸੁਣੋ। ਵੀ LCD ਉਹਨਾਂ ਦੇ ਘਰੇ ਨਹੀਂ ਹੈਗੀ? ਘਰੇ ਨਹੀਂ ਦੇਖ ਸਕਦੇ ਹੋ? ਆਪਣੇ ਆਪ ਨੂੰ ਸਾਬਤ ਕਰ ਰਹੇ ਹੋ ਕਿ ਮੈਂ ਹੀ ਅੱਛਾ ਹਾਂ ਔਰ ਹੋਰ ਕੋਈ ਹੈ ਨਹੀਂ। ਜਿਹੜੀਆਂ ਸਾਡੀਆਂ ਮਿਸ਼ਨਾਂ ਨੇ ਕੰਮ ਕੀਤਾ, ਉਹਨਾਂ ਨੇ ਥਾਂ ਥਾਂ ਦੇ ਵਿੱਚ ਪਾਸਟਰ ਖੜ੍ਹੇ ਕੀਤੇ ਹੋਏ ਹਨ, ਪਾਦਰੀ ਖੜ੍ਹੇ ਕੀਤੇ ਹੋਏ ਹਨ ਔਰ ਉਹ ਉਸ ਜਗ੍ਹਾ ਨੂੰ ਉੱਥੇ ਲੋਕਾਂ ਨੂੰ ਸਿਖਾ ਰਹੇ ਹਨ। ਸੋ ਖੁਦਾਵੰਦ ਦੇ ਪਵਿੱਤਰ ਵਚਨ ਦੇ ਅਨੁਸਾਰ ਮੈਂ ਦੱਸਣਾ ਚਾਹੁੰਦਾ, ਪਾਪਾ ਕਹਾਉਣ ਵਾਲਿਓ, ਮੰਮੀ ਕਹਾਉਣ ਵਾਲਿਓ, ਜੇ ਕ੍ਰਿਸਚਨ ਪਾਪਾ ਕਹਾਉਂਦੇ ਸੀ ਨਾ, ਉਹ ਕੁਆਰੇ ਸੀ, ਤਾਂ ਨਾਲ ਉਹਦੇ ਨਾਲ ਜੋ ਹੈਗੀ ਲੇਡੀਜ਼ ਆ, ਉਹਨੂੰ ਸਿਸਟਰ ਕਹਿੰਦੇ ਆ। ਤੁਸੀਂ ਉਹਨਾਂ ਦੀ ਰੀਸ ਕਰਦੇ ਹੋ। ਜਿਹੜਾ ਪਾਪਾ ਕਹਾਉਂਦੇ ਸੀ ਨਾ, ਉਹ ਬਿਲਕੁਲ ਹੀ, ਤੁਸੀਂ ਜੇ ਏਲੀਆ ਦੀ ਗੱਲ ਕਰਦੇ ਹੋ ਨਾ, ਉਹ ਜਿੰਦਾ ਅਸਮਾਨ ਤੇ ਉਠਾਇਆ ਗਿਆ। ਆਪਣੇ ਆਪ ਨੂੰ ਉਹਨਾਂ ਦੇ ਨਾਲ ਨਾ ਮੇਲੋ। ਉਹ ਤੇ ਅੱਗ ਨਾਲ, ਅਣਖ ਨਾਲ ਜਲੇ ਹੋਏ ਸਨ। ਜਦੋਂ ਤੁਹਾਨੂੰ ਪੁੱਛਦੇ ਹੋ ਕਿਸ ਦਾ ਧਰਮ ਬਦਲਿਆ ਗਿਆ, ਕਿਸ ਦਾ ਧਰਮ ਬਦਲਿਆ ਗਿਆ, ਗੱਲ ਤਾਂ ਸੱਚਾਈ ਦੀ ਆ ਕਿ ਬਾਈਬਲ ਵਿੱਚ ਹੀ ਜ਼ਿੰਦਗੀ, ਮਤਲਬ ਨਜਾਤ ਹੈ। ਇਹੀ ਆਦਿ ਹੈ, ਇਹੀ ਅੰਤ ਹੈ, ਇਹੀ ਅਲਫਾ ਹੈ, ਇਹੀ ਓਮੇਗਾ ਹੈ, ਇਹੀ ਸ਼ੁਰੂ ਹੈ ਸਭ ਕੁਛ। ਇਹ ਤੋਂ ਬਗੈਰ ਕਿਤੇ ਕੋਈ ਸਾਨੂੰ ਨਜਾਤ ਨਹੀਂ ਮਿਲ ਸਕਦੀ। ਕੋਈ ਐਸਾ ਗ੍ਰੰਥ ਨਹੀਂ ਜਿਹੜਾ ਸਾਨੂੰ ਨਜਾਤ ਦੇ ਸਕੇ। ਤੇ ਮੈਂ ਅੱਜ ਇਹਦੇ ਕੋਲ ਆ ਗਿਆ ਹਾਂ ਤੇ ਨਜਾਤ ਇਹੀ ਹੈ, ਮੁਕਤੀ ਹੈ। ਪਰ ਤੁਸੀਂ ਸ਼ਰੇਆਮ ਮੁੱਕਰ ਜਾਂਦੇ ਹੋ, ਮੇਰਾ ਤੇ ਕੁਛ ਨਹੀਂ ਬਦਲਿਆ, ਮੈਂ ਤੇ ਪਹਿਲੇ ਵੀ ਹਿੰਦੂ ਸੀ, ਹੁਣ ਵੀ ਹਿੰਦੂ ਹਾਂ, ਮੈਂ ਪਹਿਲੇ ਵੀ ਸਿੱਖ ਸੀ, ਹੁਣ ਵੀ ਸਿੱਖ ਹੀ ਹਾਂ। ਜੋ ਕੁਛ ਮੈਂ ਪਹਿਲੇ ਸੀ, ਉਹੀ ਹੁਣ ਵਾਂ। ਮਸੀਹੀਅਤ ਨੂੰ ਖਤਮ ਕਰਨ ਦੀ ਤੁਹਾਡੀ ਮਤਲਬ ਤਾਕਤਾਂ ਲੱਗੀਆਂ ਹੋਈਆਂ ਹਨ। ਅਜੇ ਦੂਸਰਿਆਂ ਨੂੰ ਪਤਾ ਹੈ ਕਿ ਜਿਹੜੇ ਬੰਦਾ ਜਿਹੜੇ ਸਕੂਲ 'ਚ ਜਾਂਦਾ ਹੈ ਨਾ, ਮੋਹਰ ਉਸੇ ਦੀ ਲੱਗਦੀ ਹੈ। ਤੁਸੀਂ ਇਸ ਗੱਲ ਨੂੰ ਮੰਨਦੇ ਹੀ ਨਹੀਂ ਹੋ ਔਰ ਉਹਨਾਂ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਹੋ। ਖੁਦਾਵੰਦ ਨੇ ਤੁਹਾਡੇ ਕੋਲ ਲੇਖਾ ਲੈਣਾ ਇੱਕ ਇੱਕ ਗੱਲ ਦਾ। ਧਰਤੀ ਤੇ ਤੁਹਾਡਾ ਸਭ ਕੁਛ ਨੰਗਾ ਕਰ ਦੇਣਾ ਵਾ। ਸੋ ਜਿਹੜੇ ਲੋਕ ਪਰਮੇਸ਼ਵਰ ਦੇ ਹਨ, ਉਹਨਾਂ ਨੂੰ ਕੋਈ ਤਾਕਤ ਬੰਦ ਨਹੀਂ ਕਰ ਸਕਦੀ, ਕੋਈ ਤਾਕਤ ਨਹੀਂ ਬੰਦ ਕਰ ਸਕਦੀ। ਰਸੂਲ ਜੇ ਜੇਲ੍ਹਾਂ 'ਚ ਗਏ ਤੇ ਜੇਲ੍ਹਾਂ ਦੇ ਦਰਵਾਜ਼ੇ ਖੁੱਲ੍ਹ ਗਏ, ਲੋਕੀ ਉੱਥੇ ਉਸ ਦੇ ਸਿਪਾਹੀ ਵੀ ਤੌਬਾ ਕਰ ਗਏ। ਯੂਸਫ ਵੀ ਜੇਲ੍ਹ 'ਚ ਗਿਆ ਤਾਂ ਉਹਦੇ ਸਾਰੇ ਸਿਪਾਹੀ ਤੌਬਾ ਕਰ ਗਏ। ਸੋ ਖੁਦਾ ਦੇ ਪਾਕ ਕਲਾਮ 'ਚ ਲਿਖਿਆ ਹੈ, ਜੋ ਰੱਬ ਦਾ ਤੇ ਵਿਸ਼ਵਾਸ ਕਰਦਾ ਹੈ, ਉਹਦੇ ਹੁਕਮਾਂ ਦੀ ਪਾਲਣਾ ਕਰਦਾ ਹੈ, ਲਿਖਿਆ ਹੈ 7ਵੀਂ ਆਇਤ 'ਚ, 28 ਬਾਬ ਵਿਵਸਥਾ ਸਾਰ ਦੇ ਵਿੱਚ, ਯਹੋਵਾ ਤੁਹਾਡੇ ਵੈਰੀਆਂ ਨੂੰ ਜਿਹੜੇ ਤੁਹਾਡੇ ਵਿਰੁੱਧ ਉੱਠਦੇ ਹਨ, ਤੁਹਾਡੇ ਅੱਗੇ ਮਰਵਾ ਸੁੱਟੇਗਾ। ਉਹ ਇੱਕ ਰਾਹ ਥਾਣੀ ਆਵਣਗੇ ਔਰ ਸੱਤੀ ਰਾਹ ਥਾਣੀ ਹੋ ਕੇ ਨੱਠ ਜਾਣਗੇ। ਅਗਰ ਸਾਡੇ ਵੈਰੀ ਹਨ ਤੇ ਅਸੀਂ ਪਾਕ ਕਲਾਮ ਦੇ ਵਿੱਚ ਹਾਂ, ਅਗਰ ਅਸੀਂ ਪਾਕ ਕਲਾਮ ਚੋਂ ਬਾਹਰ ਹਾਂ, ਫਿਰ ਨਹੀਂ। ਜੇ ਅਸੀਂ ਪ੍ਰਭੂ ਦੇ ਵਿੱਚ ਹਾਂ ਤੇ ਫਿਰ ਸਾਡੇ ਵੈਰੀ ਭੱਜ ਜਾਣਗੇ, ਪਰ ਅਸੀਂ ਪ੍ਰਭੂ ਚੋਂ ਬਾਹਰ ਹਾਂ ਤੇ ਫਿਰ ਅੱਗੇ ਲਿਖਿਆ, ਜੇ ਬਾਹਰ ਹੋ ਤਾਂ ਫਿਰ ਤੁਹਾਨੂੰ ਘੇਰਾ ਪਾ ਲੈਣਗੇ।
ਘੇਰਾ ਉਸ ਨੂੰ ਪਵੇਗਾ ਜਿਹੜਾ ਬਾਹਰ ਹੈ। ਖੌਫ ਉਹਦੀ ਜ਼ਿੰਦਗੀ 'ਚ ਜਿਹੜਾ ਬਾਹਰ ਹੈ, ਡਰ ਉਸ ਨੂੰ ਹੀ ਹੈ। ਸਾਡੇ ਨਾਲ ਰਲ ਜੋ, हम आपकी मदद करेंगे, ਇੱਧਰ ਪਰਚਾ ਬਣਾਤਾ, ਇੱਧਰ ਪਰਚਾ ਬਣਾਤਾ, ਇਹ ਮੰਮੀ ਪਾਪਾ ਵਾਲੇ ਪਰਚੇ ਬਣਾਂਦੇ, ਇਹਨਾਂ ਕੋਲੋਂ ਬਚੋ। ਸਾਨੂੰ ਕਿਸੇ ਦੇ ਪਰਚਾ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਅਗਰ ਸਾਡੇ ਤੇ ਝੂਠਾ ਦੋਸ਼ ਲਾਇਆ ਤਾਂ ਸ਼ੁਕਰ ਹੈ ਰੱਬ ਦਾ, ਧੰਨਵਾਦ ਹੈ ਕਿ ਪ੍ਰਭੂ ਦੇ ਕਲਾਮ ਦਾ ਵਚਨ ਪੂਰਾ, ਮੇਰੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ, ਤੁਹਾਨੂੰ ਜੇਲ੍ਹਾਂ 'ਚ ਬੰਦ ਕਰਵਾ ਦੇਣਗੇ। ਖੁਦਾ ਦਾ ਵਚਨ ਪੂਰਾ ਹੋਣਾ ਚਾਹੀਦਾ ਹੈ, ਮੈਂ ਘਟੂੰ ਤੂੰ ਬੜ੍ਹੇ ਪ੍ਰਭੂ ਜੀ, ਤੇਰੇ ਨਾਮ ਨੂੰ ਮਹਿਮਾ ਮਿਲੇ। ਹਾਲੇਲੂਇਆ। ਇੱਥੇ ਲਿਖਿਆ 25 ਆਇਤ ਦੇ ਵਿੱਚ, ਯਹੋਵਾ ਤੁਹਾਡੇ ਵੈਰੀਆਂ ਦੇ ਅੱਗੇ ਮਰਵਾਵੇਗਾ, ਮਰਵਾ ਸੁੱਟੇਗਾ, ਤੇ ਤੁਸੀਂ ਇੱਕ ਰਾਹ ਥਾਣੀ ਉਹਨਾਂ ਦੇ ਵਿਰੁੱਧ ਜਾਓਗੇ, ਪਰ ਸੱਤੀ ਰਾਹ ਥਾਣੀ ਹੋ ਕੇ ਉਹਨਾਂ ਦੇ ਅੱਗੋਂ ਨੱਠੋਗੇ। ਤੁਸੀਂ ਧਰਤੀ ਦੀਆਂ ਸਾਰੀਆਂ ਪਾਤਸ਼ਾਹੀਆਂ ਲਈ ਇੱਕ ਡਰਾਉਣਾ ਤੇ ਨਮੂਨਾ ਹੋਵੋਗੇ, ਅਗਰ ਹੁਕਮ ਨੂੰ ਨਹੀਂ ਮੰਨੋਗੇ ਤੇ। ਤੇਲ ਵੇਚੋਗੇ, ਮੁਫਤ ਦਿੱਤਾ, ਮੁਫਤ ਦੇ ਇੱਦਾਂ ਨਹੀਂ ਚੱਲੋਗੇ। ਕਦੀ ਤੇਲ ਵੇਚਦੇ ਹੋ, ਕਦੀ ਕੁਛ ਵੇਚਦੇ ਹੋ, ਕਦੀ ਕੁਛ ਵੇਚਦੇ ਹੋ। ਰੱਬ ਦੇ ਕੰਮ ਨੂੰ ਤੁਸੀਂ ਵਪਾਰ ਦਾ ਧੰਦਾ ਬਣਾ ਲਿਆ ਹੋਇਆ ਹੈ। ਜੋ ਵੀ ਲੋਕ ਐਸਾ ਕਰਦੇ ਆ, ਉਹ ਲੋਕ ਚਾਹੇ ਕੋਈ ਵੀ ਹੈ, ਉਸ ਨੂੰ ਖੁਦਾ ਕਦੀ ਬਖਸ਼ੇਗਾ ਨਹੀਂ। ਸੋ ਖੁਦਾ ਦੇ ਪਾਕ ਕਲਾਮ 'ਚ ਲਿਖਿਆ ਹੈ, ਲੂਕਾ ਰਸੂਲ ਦੀ ਇੰਜੀਲ ਦੇ ਵਿੱਚ ਵੀ ਜਦ ਅਸੀਂ ਪੜ੍ਹਦੇ ਹਾਂ ਪ੍ਰਭੂ ਦੇ ਪਾਕ ਕਲਾਮ ਦੇ ਵਿੱਚੋਂ, ਤਾਂ ਉੱਥੇ ਵੀ ਇਹੀ ਗੱਲ ਲਿਖੀ ਹੈ ਵੀ ਅੰਨਾ ਅੰਨੇ ਦਾ ਆਗੂ ਹੋਏਗਾ, ਦੋਨੇ ਟੋਏ 'ਚ ਡਿੱਗ ਪੈਣਗੇ। ਲੂਕਾ 6 ਦੀ 39 'ਚ ਲਿਖਿਆ, ਉਸ ਨੇ ਉਹਨਾਂ ਨੂੰ ਇੱਕ ਹੋਰ ਦ੍ਰਿਸ਼ਟਾਂਤ ਵੀ ਦੇ ਕੇ ਕਿਹਾ, ਭਲਾ ਅੰਨਾ ਅੰਨੇ ਦਾ ਆਗੂ ਹੋ ਸਕਦਾ ਹੈ? ਕੀ ਉਹ ਦੋਵੇਂ ਟੋਏ 'ਚ ਨਹੀਂ ਡਿੱਗ ਪੈਣਗੇ? ਕੀ ਅੰਨਾ ਅੰਨੇ ਦਾ ਆਗੂ ਹੋ ਸਕਦਾ ਹੈ? ਕਿ ਦੋਨੇ ਟੋਏ 'ਚ ਨਹੀਂ ਡਿੱਗ ਪੈਣਗੇ? ਇੱਥੇ ਵੀ ਖੁਦਾ ਦਾ ਪਾਕ ਕਲਾਮ ਕਹਿ ਰਿਹਾ ਹੈ ਬੜੀ ਸਫਾਈ ਦੇ ਨਾਲ। ਸੋ ਖੁਦਾਵੰਦ ਦਾ ਕਲਾਮ ਕਹਿੰਦਾ ਹੈ, ਅੰਨਾ ਅੰਨੇ ਦਾ ਆਗੂ ਹੋ ਗਿਆ, ਦੋਵੇਂ ਟੋਏ 'ਚ ਡਿੱਗ ਪੈਣਗੇ। ਸਮਝਣ ਦੀ ਕੋਸ਼ਿਸ਼ ਕਰੀਏ। ਖੁਦਾ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਮੈਂ ਦੱਸਣਾ ਚਾਹੁੰਦਾ ਹਾਂ ਕਿ ਪਰਮੇਸ਼ਰ ਦੇ ਪਾਕ ਕਲਾਮ ਦੇ ਅਨੁਸਾਰ ਹਰ ਨਬੀ ਨੂੰ ਦਰਸ਼ਨ ਹੋਣਾ ਚਾਹੀਦਾ ਹੈ, ਹਰ ਪਾਸਟਰ ਨੂੰ ਦਰਸ਼ਨ ਹੋਣਾ ਚਾਹੀਦਾ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਮੈਂ ਬਲਜਿੰਦਰ ਦੇ ਬਾਰੇ ਖੁਦ ਆਪ ਦਰਸ਼ਨ ਦੇਖਿਆ ਹੈ, ਆਪ ਦਰਸ਼ਨ ਦੇਖਿਆ। ਔਰ ਮੈਂ ਕਿਹਾ ਕਿ ਤੁਸੀਂ ਉਸ ਟਰਾਲੇ ਤੇ ਬੈਠੇ ਹੋਏ ਹੋ, ਰੇਤ ਦਾ ਟਰਾਲਾ, ਤੁਸੀਂ ਡਿੱਗ ਜਾਓਗੇ। ਔਰ ਉਹ ਕੰਮ ਹੋਇਆ ਔਰ ਉਹ ਡਿੱਗੇ। ਹਾਂ, ਯਾਨੀ ਕਿ ਉਹ ਟਰਾਲਾ ਜਿਹੜਾ ਇੱਕ ਲੱਦਿਆ ਗਿਆ, ਉਹ ਟਰਾਲਾ ਹੁਣ ਕਿੱਥੇ ਹੈ? ਔਰ ਜਿੰਨੇ ਲੋਕ ਹਨ, ਸਭ ਸ਼ਰਮਿੰਦੇ ਆ। ਔਰ ਖੁਦਾਵੰਦ ਦੇ ਲੋਗੋ, ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ ਔਰ ਪਰਮੇਸ਼ਰ YAHOWA ਤੇ ਭਰੋਸਾ ਕਰੋ, ਉਹੀ ਤੁਹਾਨੂੰ ਸੰਭਾਲੇਗਾ। ਆਮੀਨ।